ਕੁੜੀ ਨੇ ਮੇਨਟੇਨੈਂਸ ਦਾ ਕੇਸ ਫਾਈਲ ਕੀਤਾ ਸੀਗਾ ਤੇ ਕੋਰਟਾਂ ਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ ਕਿ ਕੋ ਕੋਰਟ ਕਚਹਿਰੀਆਂ 'ਚ ਬਹੁਤ ਟਾਈਮ ਲੱਗ ਜਾਂਦਾ ਹੈ। ਕੋਰਟ ਨੇ ਵੀ ਸਾਨੂੰ ਕਿਹਾ ਕਿ ਤੁਸੀਂ ਆਪਦੀ ਪਾਰਟੀਆਂ ਦੀ ਮੀਡੀਏਸ਼ਨ ਕਰਾ ਕੇ ਦੇਖੋ, ਪਰ ਉਸ ਪੁਆਇੰਟ ਤੇ ਇਹ ਕੰਪਰੋਮਾਈਜ਼ ਜਦੋਂ ਟੁੱਟਣ ਵਾਲਾ ਸੀਗਾ, ਅਸੀਂ ਕੋਰਟ ਨੂੰ ਕਿਹਾ ਕਿ ਜੀ ਇਸ ਪੁਆਇੰਟ ਤੇ ਕੰਪਰੋਮਾਈਜ਼ ਟੁੱਟ ਰਿਹਾ ਹੈ, ਤਾਂ ਕੋਰਟ ਨੇ ਕਿਹਾ ਤੁਸੀਂ ਮੈਨੂੰ ਮੌਕਾ ਦਿਓ, ਮੈਂ ਦੋਨੇ ਪਾਰਟੀਆਂ ਨਾਲ ਗੱਲ ਕਰੂੰਗਾ। ਜਿਹੜਾ ਗਿਆਰਾਂ ਹਜ਼ਾਰ ਵਾਲੀ ਗੱਲ ਤੁਸੀਂ ਸੁਣ ਰਹੇ ਹੋ, ਤਾਂ ਜੱਜ ਸਾਹਿਬ ਨੇ ਕੁੜੀ ਨੂੰ ਕਿਹਾ ਕਿ ਤੂੰ, ਮੈਂ ਤੈਨੂੰ ਗਿਆਰਾਂ ਹਜ਼ਾਰ ਦਿੰਦਾ, ਤੂੰ ਵੀ ਮੇਰੀ ਕੁੜੀ ਵਰਗੀ ਹੈ, ਤੂੰ ਮੇਰੀ ਭੈਣ ਵਰਗੀ ਹੈ, ਤੂੰ ਇਸ ਲਿਟੀਗੇਸ਼ਨ 'ਚੋਂ ਨਿਕਲ ਜਾ। ਨਹੀਂ ਸਰ, ਮੈਨੂੰ ਸੱਤ ਅੱਠ ਸਾਲ ਹੋ ਗਏ, ਮੇਰਾ ਅੱਠਵਾਂ ਸਾਲ ਹੈ ਇਸ ਪ੍ਰੋਫੈਸ਼ਨ 'ਚ। ਮੈਂ ਕਦੀ ਇਸ ਤਰ੍ਹਾਂ ਦਾ ਕੋਈ ਵੀ ਐਫਰਟ ਕੋਰਟ ਦੇ ਵੱਲੋਂ ਮੈਂ ਕਦੀ ਨਹੀਂ ਦੇਖਿਆ ਸੀ। ਇਹ ਬੜਾ ਇਮੋਸ਼ਨਲ ਸੀਗਾ ਤੇ ਬੜਾ ਡੈਡੀਕੇਟਿਡ ਐਫਰਟ ਜਿਹੜਾ ਕੋਰਟ ਨੇ ਕੀਤਾ ਹੈ।
तो फिर जज साहब ने एक इनिशिएटिव लिया, उनकी जो <clears throat> mediation भी प्रॉपर की और ऊपर से जो शगन वाली बात है, उन्होंने कहा कि मैं ग्यारह हज़ार रुपये शगन मैं अपनी तरफ से देता हूँ और इसको नमेड़ो, क्योंकि being at a position of power वो फिर मैसेज भी बड़ा क्लियर जाता है।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸੰਦੀਪ ਕੰਬੋਜ। ਕੋਰਟਾਂ ਦੇ ਵਿੱਚ ਅਕਸਰ ਅਸੀਂ ਮਾਮਲੇ ਦੇਖਦੇ ਹਾਂ, ਵਿਆਹ ਤੋਂ ਬਾਅਦ ਜਿਹੜੇ ਝਗੜੇ ਹੁੰਦੇ ਨੇ, ਪਤੀ ਪਤਨੀ ਦੇ ਝਗੜੇ ਹੁੰਦੇ ਨੇ, ਤਾਂ ਕੋਰਟ 'ਚ ਅਜਿਹੇ ਜਿਹੜੇ ਕਲੇਸ਼ ਆਉਂਦੇ ਨੇ ਤਾਂ ਉਸ ਤੋਂ ਬਾਅਦ ਜਿਹੜੇ ਕਿ ਲਗਾਤਾਰ ਲੰਬਾ ਸਮਾਂ ਹੋ ਜਾਂਦਾ ਹੈ ਤਾਂ ਜਿਸ ਤੇ ਨਿਬੇੜੇ ਨਹੀਂ ਹੁੰਦੇ। ਪਰ ਡਿਸਟ੍ਰਿਕਟ ਕੋਰਟ ਚੰਡੀਗੜ੍ਹ ਦੀ ਅਸੀਂ ਗੱਲ ਕਰੀਏ, ਤਰਤਾਲੀ ਸੈਕਟਰ, ਜਿੱਥੇ ਕਿ ਇੱਕ ਅਜਿਹਾ ਮਾਮਲਾ ਜੱਜ ਸਾਹਿਬ ਨੇ ਸੋਲਵ ਕੀਤਾ ਜਿਸ ਨੂੰ ਸੁਣ ਸਾਰੇ ਹੈਰਾਨ ਵੀ ਹੋਏ। ਤੇ ਸਾਡੇ ਨਾਲ ਵਕੀਲ ਸਾਹਿਬ ਹੈਗੇ ਜਿਨ੍ਹਾਂ ਦੇ ਜਿਹੜੇ ਕਿ ਜਿਹੜੇ ਜਿਹੜੇ ਇਸ ਕੇਸ ਨੂੰ ਦੇਖ ਰਹੇ ਸੀ, ਰਮਨ ਸਿਆਗ ਤੇ ਨੀਰਜ ਜੀ ਹੈਗੇ ਨੇ। ਰਮਨ ਜੀ, ਤੁਸੀਂ ਲੜਕੀ ਵਾਲੇ ਪਾਸੋਂ ਸੀ ਜਾਂ ਲੜਕੇ ਵਾਲੇ ਪਾਸੋਂ ਸੀਗੇ?
ਅਸੀਂ ਮੁੰਡੇ ਨੂੰ ਰਿਪਰੈਜ਼ੈਂਟ ਕਰ ਰਹੇ ਸੀਗੇ ਜੀ ਇਸ ਕੇਸ 'ਚ।
ਜੀ ਜੀ
ਇਸ ਕੇਸ 'ਚ ਕੀ ਹੋਇਆ ਸੀਗਾ, ਮੁੰਡਾ ਕੁੜੀ ਦੀ ਜਦੋਂ ਮੈਰਿਜ ਹੋਈ ਸੀ, ਕੁਝ ਟੈਂਪਰਾਮੈਂਟਲ ਇਸ਼ੂਜ਼ ਕਰਕੇ ਇਹਨਾਂ ਦੇ ਵਿੱਚ ਮੈਟਰੀਮੋਨੀਅਲ ਡਿਸਪਿਊਟ ਹੋ ਗਿਆ, ਜਿਹੜਾ ਡਿਸਪਿਊਟ ਕੋਰਟ 'ਚ ਆ ਗਿਆ।
ਜੀ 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 ਜੀ
ਕੁੜੀ ਨੇ ਮੇਨਟੇਨੈਂਸ ਦਾ ਕੇਸ ਫਾਈਲ ਕੀਤਾ ਸੀਗਾ ਤੇ ਕੋਰਟਾਂ ਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ ਕਿ ਕੋ ਕੋਰਟ ਕਚਹਿਰੀਆਂ 'ਚ ਬਹੁਤ ਟਾਈਮ ਲੱਗ ਜਾਂਦਾ ਹੈ, ਤੇ ਜਿਹੜੀ ਪਾਰਟੀ ਸੀਗੀ ਉਹ ਦੋ ਦੋਨੇ ਯੰਗ ਸੀਗੇ, ਤਾਂ ਆਪਾਂ ਚਾਹੁੰਦੇ ਸੀਗੇ ਇਹ ਜਿਹੜਾ ਕੇਸ ਹੈ ਇਹ ਮੀਡੀਏਸ਼ਨ 'ਚ ਹੀ ਸੈਟਲ ਹੋ ਜਾਏ, ਲਿਟੀਗੇਸ਼ਨ 'ਚ ਪਾਰਟੀਜ਼ ਨਾ ਜਾਣ। ਤਾਂ ਕੋਰਟ ਨੇ ਵੀ ਸਾਨੂੰ ਕਿਹਾ ਕਿ ਤੁਸੀਂ ਆਪਦੀ ਪਾਰਟੀਆਂ ਦੀ ਮੀਡੀਏਸ਼ਨ ਕਰਾ ਕੇ ਦੇਖੋ। ਪਹਿਲਾਂ ਅਸੀਂ ਟਰਾਈ ਕੀਤਾ ਜਿਹੜਾ ਕਿ ਇਹ ਇਹਨਾਂ ਦਾ ਘਰ ਵਸ ਜਾਵੇ। ਜਦੋਂ ਦੋਨੋਂ ਪਾਰਟੀਆਂ ਨੇ ਕਿਹਾ ਕਿ ਜੀ ਅਸੀਂ ਇਕੱਠੇ ਨਹੀਂ ਰਹਿ ਸਕਦੇ, ਤਾਂ ਅਸੀਂ ਮਿਊਚੁਅਲ ਕੰਸੈਂਟ ਨਾਲ ਡਾਈਵੋਰਸ ਦੇ ਲਈ ਆਪਾਂ ਟਰਾਈ ਕੀਤਾ। ਫਿਰ ਉਹ ਇੱਕ ਅਮਾਊਂਟ ਜਿਹੜੀ ਸੈਟਲ ਹੋਈ, ਪਰ ਜਦੋਂ ਉਸ ਅਮਾਊਂਟ 'ਤੇ ਵੀ ਗੱਲ ਇਹ ਕੰਪਰੋਮਾਈਜ਼ ਟੁੱਟਣ ਲੱਗਿਆ।
ਬਿਲਕੁਲ, ਜਿਵੇਂ ਅਮਾਉਂਟ ਦੀ ਤੁਸੀਂ ਗੱਲ ਕੀਤੀ, ਇਸ ਵਿੱਚ ਇਹ ਹੁੰਦਾ ਹੈ ਕਿ ਜਿਹੜਾ ਲੰਬਾ ਟਾਈਮ ਦੇ ਦਿੰਦੇ ਕਿ ਜਿਹੜੀ ਕੁੜੀ ਜਾਂ ਮੁੰਡੇ ਨੂੰ ਮਤਲਬ ਜਿਹੜੀ ਕਿ ਇਨਵੈਸਟਮੈਂਟ ਦਿੰਦੇ ਰਹਿਣਗੇ, ਜਿਵੇਂ ਵੀ ਟਾਈਮ ਹੁੰਦਾ ਮੰਥਲੀ ਜਿਹੜੀ ਕਈ ਵਾਰੀ ਬੰਨੇ ਜਾਂਦਾ ਪੱਕਾ ਜਿਹੜਾ ਉਸ ਤਰੀਕੇ ਨਾਲ ਕਈ ਵਾਰ ਹੁੰਦਾ ਹੈ।
ਹਾਂਜੀ, ਇਹ ਮੰਥਲੀ ਜਿਹੜੀ ਮੇਨਟੇਨੈਂਸ ਵਾਸਤੇ ਹੀ ਕੇਸ ਫਾਈਲ ਹੋਇਆ ਸੀ, ਪਰ ਮੰਥਲੀ ਜਿਹੜੀ ਮੇਨਟੇਨੈਂਸ ਹੈ ਉਹ ਇਹ ਇਹਨਾਂ ਕੇਸਾਂ ਦਾ ਹੱਲ ਨਹੀਂ ਹੈ। ਉਸ ਤੋਂ ਇਹ ਪਰਿਵਾਰ ਨਹੀਂ ਬਚ ਸਕਦੇ।
ਜੀ।
ਇੱਕ ਮੇਨਟੇਨੈਂਸ ਜ਼ਰੂਰ ਲੱਗ ਸਕਦੀ ਹੈ, ਪਰ ਇਹ ਪਰਿਵਾਰ ਇਹਨਾਂ ਚੀਜ਼ਾਂ ਤੋਂ ਨਹੀਂ ਬਚ ਸਕਦੇ। ਉਹ ਫਿਰ ਤਾਂ ਹੀ ਹੋ ਸਕਦਾ ਜਾਂ ਤਾਂ ਇਹਨਾਂ ਦਾ ਘਰ ਬਸ ਜੇ ਜਾਂ ਇਹ ਪਿਆਰ ਪ੍ਰੇਮ ਨਾਲ ਅਲੱਗ ਹੋ ਸਕਣ, ਤਾਂ ਕਿ ਇਹ ਰੀਮੈਰਿਜ ਵਾਸਤੇ ਵੀ ਸੋਚ ਸਕਣ।
ਹੂੰ ਹੂੰ
ਤਾਂ ਤਾਂ ਹੀ ਕੋਰਟ ਨੇ ਵੀ ਇਹ ਜ਼ੋਰ ਦਿੱਤਾ ਕਿ ਇਹਨਾਂ ਦਾ ਮਿਊਚੁਅਲ ਕੰਸੈਂਟ ਨਾਲ ਹੀ ਨਿਬੇੜਾ ਹੋ ਜਾਏ।
ਜੀ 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 ਮਤਲਬ ਫਿਰ ਜਦੋਂ ਅਜਿਹਾ ਸਬੱਬ ਬਣਿਆ, ਜਦੋਂ ਤੁਸੀਂ ਜੱਜ ਸਾਹਿਬ ਜੱਜ ਸਾਹਿਬ ਨੇ ਜਦੋਂ ਗੱਲ ਹੋਈ ਤਾਂ ਉਦੋਂ ਕੀ ਜਿਹੜੀ ਇੱਕ ਕਹਾਣੀ ਬਣੀ, ਜਦੋਂ ਤੁਸੀਂ ਜਿਹੜੀ ਜਿਹੜੀ ਅਸੀਂ
ਸਰ, ਇਹ ਜਿਹੜਾ ਕੰਪਰੋਮਾਈਜ਼ ਸੀਗਾ ਇੱਕ ਪੁਆਇੰਟ 'ਤੇ ਆ ਕੇ ਖੜਾ ਹੋ ਗਿਆ, ਪਰ ਉਸ ਪੁਆਇੰਟ 'ਤੇ ਇਹ ਕੰਪਰੋਮਾਈਜ਼ ਜਦੋਂ ਟੁੱਟਣ ਵਾਲਾ ਸੀਗਾ, ਅਸੀਂ ਕੋਰਟ ਨੂੰ ਕਿਹਾ ਕਿ ਜੀ ਇਸ ਪੁਆਇੰਟ 'ਤੇ ਕੰਪਰੋਮਾਈਜ਼ ਟੁੱਟ ਰਿਹਾ ਹੈ, ਤਾਂ ਕੋਰਟ ਨੇ ਕਿਹਾ ਤੁਸੀਂ ਮੈਨੂੰ ਮੌਕਾ ਦਿਓ, ਮੈਂ ਦੋਨੇ ਪਾਰਟੀਆਂ ਨਾਲ ਗੱਲ ਕਰੂੰਗਾ।
ਜੀ ਜੀ ਹੂੰ ਹੂੰ
ਫਿਰ ਜੱਜ ਸਾਹਿਬ ਨੇ ਬੜੀ ਮਿਹਨਤ ਕਰਕੇ ਕਿ ਇਹ ਜਿਹੜਾ ਗਿਆਰਾਂ ਹਜ਼ਾਰ ਵਾਲੀ ਗੱਲ ਤੁਸੀਂ ਸੁਣ ਰਹੇ ਹੋ, ਤਾਂ ਜੱਜ ਸਾਹਿਬ ਨੇ ਕੁੜੀ ਨੂੰ ਕਿਹਾ ਕਿ ਤੂੰ, ਮੈਂ ਤੈਨੂੰ ਗਿਆਰਾਂ ਹਜ਼ਾਰ ਦਿੰਦਾ, ਤੂੰ ਵੀ ਮੇਰੀ ਕੁੜੀ ਵਰਗੀ ਹੈ, ਤੂੰ ਮੇਰੀ ਭੈਣ ਵਰਗੀ ਹੈ, ਤੂੰ ਇਸ ਲਿਟੀਗੇਸ਼ਨ 'ਚੋਂ ਨਿਕਲ ਜਾ।
ਅੱਛਾ ਜੀ। ਜੀ ਜੀ
ਤਾਂ ਇਹ ਗਿਆਰਾਂ ਹਜ਼ਾਰ ਵਾਲੀ ਗੱਲ ਸਾਹਮਣੇ ਆਈ, ਤਾਂ ਫਿਰ ਉਹ ਇੱਕ ਅਮਾਊਂਟ ਸੈਟਲ ਹੋਈ ਅਤੇ ਇਹ ਜਿਹੜਾ ਮੈਟਰ ਹੈ ਸੋਲਵ ਹੋ ਗਿਆ।
ਮਤਲਬ ਤੁਹਾਡੇ ਕਹਿ ਮੁਤਾਬਕ ਜੱਜ ਸਾਹਿਬ ਨੇ ਖੁਦ ਉਹ ਜਿਹੜਾ ਸ਼ਗਨ ਜਿਵੇਂ ਤੁਸੀਂ ਕਹਿ ਰਹੇ ਹੋ ਤਾਂ ਉਹ ਪੇ ਕਰਕੇ ਉਸ ਮਸਲੇ ਨੂੰ ਸੁਲਝਾ ਦਿੱਤਾ। ਤੇ ਉਸ ਸਮੇਂ ਜਦੋਂ ਅਜਿਹਾ ਸਾਹਮਣੇ, ਤੁਸੀਂ ਆਪਦੀ ਲਾਈਫ ਵਿੱਚ ਕਿੰਨੇ ਸਾਲ ਹੋ ਗਏ ਐਸ ਏ ਐਡਵੋਕੇਟ ਕੰਮ ਕਰ ਰਹੇ ਹੋ, ਕਦੇ ਅਜਿਹੇ ਮਾਮਲੇ ਇਸ ਤਰੀਕੇ ਨਾਲ ਸੌਰਟ ਆਊਟ ਹੋਏ ਆ?
ਨਹੀਂ ਸਰ, ਮੈਨੂੰ ਸੱਤ ਅੱਠ ਸਾਲ ਹੋ ਗਏ, ਮੇਰਾ ਅੱਠਵਾਂ ਸਾਲ ਹੈ ਇਸ ਪ੍ਰੋਫੈਸ਼ਨ 'ਚ। ਮੈਂ ਕਦੀ ਇਸ ਤਰ੍ਹਾਂ ਦਾ ਕੋਈ ਵੀ ਐਫਰਟ ਕੋਰਟ ਦੇ ਵੱਲੋਂ ਮੈਂ ਕਦੀ ਨਹੀਂ ਦੇਖਿਆ ਸੀ। ਇਹ ਬੜਾ ਇਮੋਸ਼ਨਲ ਸੀਗਾ ਅਤੇ ਬੜਾ ਡੈਡੀਕੇਟਿਡ ਐਫਰਟ ਜਿਹੜਾ ਕੋਰਟ ਨੇ ਕੀਤਾ ਹੈ ਜੀ।
ਬਿਲਕੁਲ, ਉਸ ਸਮੇਂ ਜਦੋਂ ਅਜਿਹਾ ਹੋਇਆ ਉਹਨਾਂ ਤੁਹਾਨੂੰ ਵੀ ਇੱਕ ਵਾਰ ਲੱਗਿਆ ਹੋਣਾ ਕਿ ਬਹੁਤ ਹੀ ਵਧੀਆ ਵੀ ਹੋਇਆ ਤੇ ਦੋਨਾਂ ਪਾਰਟੀਆਂ ਦੋਨੇ ਧਿਰਾਂ ਫਿਰ ਖੁਸ਼ ਹੋ ਗਈਆਂ ਸੀ।
ਬਿਲਕੁਲ ਜੀ, ਦੋਨੇ ਪਾਰਟੀਜ਼ ਜਿਹੜੀ ਸੀਗੀ ਉਹ ਬੜੀ ਸੈਟਿਸਫੈਕਸ਼ਨ ਦੇ ਵਿੱਚ ਸੀਗੀ ਅਤੇ ਪਾਰਟੀਜ਼ ਨੂੰ ਵੀ ਪਤਾ ਹੈ ਕਿ ਕੋਰਟ ਕਚਹਿਰੀਆਂ 'ਚ ਕਾਫੀ ਟਾਈਮ ਵੇਸਟ ਹੋ ਸਕਦਾ ਹੈ, ਤਾਂ ਕਰਕੇ ਇਹ ਮਾਮਲਾ।
ਜੀ ਜੀ। ਮਤਲਬ ਵੈਸੇ ਵੀ ਅਸੀਂ ਸੋਚੀਏ ਤਾਂ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ, ਜਲਦੀ ਮਾਮਲੇ ਸੁਲਝ ਜਾਣ ਤਾਂ ਜਿਨ੍ਹਾਂ ਨੇ ਡਿਵੋਰਸ ਲੈਣਾ ਹੀ ਲੈਣਾ ਤਾਂ ਅੱਗੇ ਨਵੇਂ ਘਰਾਂ 'ਚ। ਨੀਰਜ ਜੀ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਨੀਰਜ ਜੀ, ਇਹ ਵੀ ਤਾਂ ਹੁੰਦਾ ਨਾ ਜੀ, ਜਲਦੀ ਮਾਮਲੇ ਸੁਲਝ ਜਾਣ ਤਾਂ ਫਿਰ ਅੱਗੇ ਵੀ ਘਰ ਵਸਾ ਸਕਦੇ, ਜਿਨ੍ਹਾਂ ਨੇ ਡਿਵੋਰਸ ਲੈਣਾ ਹੀ ਲੈਣਾ ਤਾਂ।
हाँ जी, देखिए, जब भी हम कोर्ट में आते हैं तो एक जनरल परसेप्शन आम जनता का है कि एक बार कोर्ट में चले गए तो पाँच सात साल लग जाएंगे, जो कि आम है। मैट्रिमोनियल केसेस में पाँच सात साल लग भी जाते हैं। इस केस में स्पेशली क्या हुआ है कि देखिए, कोर्ट भी ये चीज़ समझती है, कोर्ट देखती है कि छः छः सात सात साल पुराने केस यहाँ पे अभी भी लटके जा रहे हैं और वो दस दस साल बाद जाके उनमें होता है एंड में समझौता ही है, क्योंकि देखिए, मंथली कोई भी मेंटेनेंस लगा दी उससे वो चलने वाला नहीं है। वो आ, जब दो पार्टीज़ के बीच में नहीं बन रही तो उन्हें आगे मूव ऑन होना चाहिए। और इस केस में तो दोनों ही पार्टी बिल्कुल यंग एज के, ये उनतीस तीस तीस साल के थे, इनके आगे अपना पूरा फ्यूचर था। तो जज साहब ने पर्सनली इसमें एफर्ट लेके उन्हें समझाया कि आपकी यंग एज है, आप पाँच सात साल इसमें लिटिगेशन में निकाल देंगे, दोनों की एज निकल जाएगी और कल को निकलना कुछ नहीं है, उस टाइम भी आप देखेंगे कि समझौता करना है।
इसमें भी फिर जाके बात यहाँ पे अड़ गई थी कि एक ईगो हो जाती है कि एक अमाउंट आ गई, नहीं जी, लड़का कहता है कि इससे ऊपर मैं नहीं जा सकता, लड़की कहती है नहीं जी ये तो इससे ऊपर मैंने जाना ही जाना है। तो फिर जज साहब ने एक इनिशिएटिव लिया, उनकी जो <clears throat> mediation भी प्रॉपर की और ऊपर से जो शगन वाली बात है उन्होंने कहा कि मैं ग्यारह हज़ार रुपये शगन मैं अपनी तरफ से देता हूँ और इसको नमेड़ो, क्योंकि being at a position of power वो फिर मैसेज भी बड़ा क्लियर जाता है।
ਮਤਲਬ ਪਰਿਵਾਰਿਕ ਮੈਸੇਜ ਦਿੱਤਾ ਤੁਸੀਂ, ਚਲੋ ਇੱਕ ਅਸੀਂ ਵੀ ਮੈਸੇਜ ਜਿਹੜਾ ਤੁਸੀਂ ਇੱਕ ਪਰਿਵਾਰਿਕ ਮੈਸੇਜ ਜੱਜ ਸਾਹਿਬ ਨੇ ਦਿੱਤਾ ਕਿ ਪਰਿਵਾਰ ਦੇ ਕਹਿ ਕੇ ਉਸ ਮਾਮਲੇ ਨੂੰ ਸੁਲਝਾ ਦਿੱਤਾ। ਤੇ ਮ- ਮੁੰਡੇ ਵਾਲੇ ਤੁਸੀਂ ਚਲੋ ਉਹਨਾਂ ਦੇ ਵਕੀਲ ਹੈਗੇ ਸੀ, ਉਸ ਤੋਂ ਬਾਅਦ ਮਤਲਬ ਉਹ ਪੂਰੇ ਖੁਸ਼, ਉਸ ਤੋਂ ਬਾਅਦ ਅ, ਤੁਸੀਂ ਪੂਰੇ ਮਤਲਬ ਤੁਸੀਂ ਵੀ ਆਪਦੇ ਆਪ ਨੂੰ ਖੁਸ਼ੀ ਮਹਿਸੂਸ ਕੀਤੀ ਹੋਣੀ ਇਸ ਤਰੀਕੇ ਨਾਲ ਮੇਰੇ ਹੱਥੋਂ ਇਹ ਜਿਹੜਾ ਮਾਮਲਾ ਹੋ ਗਿਆ।
ਬਿਲਕੁਲ ਸਰ, ਇਹ ਮੈਸੇਜ ਜਿਹੜਾ ਨਾ ਕੇਵਲ ਪਰਿਵਾਰਿਕ ਸੀਗਾ, ਇਹ ਮੈਸੇਜ ਪੂਰੀ ਜੱਜ ਸਾਹਿਬ ਦੇ ਕੋਲ ਜਿੰਨੀ ਵੀ ਲਿਟੀਗੇਸ਼ਨ ਚੱਲ ਰਹੀ ਹੈ ਉਹਨਾਂ ਵਾਸਤੇ ਵੀ ਇਹ ਮੈਸੇਜ ਹੈਗਾ, ਅਦਰ ਲਿਟੀਗੈਂਟਸ ਵਾਸਤੇ, ਕਿ ਤੁਸੀਂ ਮੀਡੀਏਸ਼ਨ 'ਤੇ ਜ਼ੋਰ ਦਿਓ, ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਹੈ ਉਹ ਮੀਡੀਏਸ਼ਨ ਤੇ ਲੋਕ ਅਦਾਲਤ ਵਾਸਤੇ ਬਹੁਤ ਜ਼ੋਰ ਦੇ ਰਹੀਆਂ। ਤਾਂ ਇਹ ਮੈਸੇਜ ਉਸ ਵਾਸਤੇ ਵੀ ਬੜਾ ਪੋਜ਼ੀਟਿਵ ਸੀਗਾ ਕਿ ਪਾਰਟੀਜ਼ ਲਿਟੀਗੈਂਟਸ ਮੀਡੀਏਸ਼ਨ ਵਾਸਤੇ ਜ਼ੋਰ ਦੇਣ ਤਾਂ ਕਿ ਉਹਨਾਂ ਦਾ ਜਿਹੜਾ ਇਹ ਇਰਰਿਪੇਰੇਬਲ ਲੋਸ ਹੈ ਇਹ ਹੋਣ ਤੋਂ ਬਚਾਇਆ ਜਾ ਸਕੇ।
ਬਿਲਕੁਲ। ਸੋ ਇਹ ਜਿਹੜੇ ਵਕੀਲ ਸਾਹਿਬ ਰਮਨ ਅਤੇ ਨੀਰਜ ਜੀ, ਜਿਨ੍ਹਾਂ ਨੇ ਜੋ ਦੱਸਿਆ ਹੈ, ਜੋ ਉਹਨਾਂ ਨੇ ਗੱਲਬਾਤ ਹੋਈ ਸੀ ਅ, ਕੋਰਟ ਦੇ ਅੰਦਰ ਤੇ ਜੋ ਵਿਆਹ ਦੇ ਮਾਮਲੇ ਲੰਬੇ ਲੰਬੇ ਸਮੇਂ ਲੜਦੇ ਨੇ, ਤਾਂ ਉਹਨਾਂ ਦਾ ਵੀ ਇਹ ਅ, ਸੁਨੇਹਾ ਵੀ ਹੈਗਾ ਤੇ ਜੱਜ ਸਾਹਿਬ ਨੇ ਜੋ ਕੀਤਾ ਇੱਕ ਪਰਿਵਾਰਿਕ ਤੌਰ ਤੇ, ਤਾਂ ਇਹ ਮਾਮਲੇ ਜਲਦੀ ਹੀ ਇਦਾਂ ਸੁਲਝ ਜਾਣ ਤਾਂ ਜਿਹੜੇ ਪਰਿਵਾਰ ਹੁੰਦੇ ਨੇ ਜੋ ਇੱਕ ਡਿਸਪਿਊਟ ਵਿੱਚ ਪੈ ਜਾਣ ਤਾਂ ਉਸ ਤੋਂ ਬਾਅਦ ਅਗਲਾ ਨਵਾਂ ਵੀ ਘਰ ਵਸਾ ਸਕਦੇ ਨੇ ਤੇ ਜਿਹੜੇ ਡਿਸਪਿਊਟ ਹੈਗੇ ਨੇ ਜਲਦੀ ਇਸ ਤਰੀਕੇ ਨਾਲ ਨਿਬੜ ਵੀ ਜਾਂਦੇ ਨੇ। ਤਾਂ ਜੁੜੇ ਰਹੋ daily post ਪੰਜਾਬੀ ਦੇ ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।